ਵੀ ਛਿੱਤਰ ਲਾਉਂਗਾ।
ਹਾਂ, ਪਹਿਲਾਂ
ਬਸ ਸਿੱਧਾ ਪੰਜਾਬੀ ਚ ਆਖੋ, ਕੰਮ ਹੋਊਗੀ, ਜੈ ਜੈਕਾਰ ਹੋਊ। ਸਾਲ ਯਾਰ ਸਾਲ, ਗੱਲ ਸੁਣ ਲਓ, ਇੱਕ ਸਾਲ ਪਿਆ ਆਪਣੀ ਕਮੇਟੀ ਇੱਕ ਸਾਲ ਨਗਰ ਕੌਂਸਲ ਦਾ ਪਿਆ।
ਲਓ ਸਟੈਂਡ ਕੁਛ ਨਹੀਂ।
ਉਹ ਇੱਕ ਸਾਲ ਹੁਣ ਆਪਾਂ ਕੀ ਆ ਵੀ ਆਪਦਾ ਸ਼ਹਿਰ ਸਵਾਰ ਲਈਏ, ਨਾ ਆਪਾਂ ਆਮ ਆਦਮੀ, ਨਾ ਆਪਾਂ ਕਾਂਗਰਸੀ, ਨਾ ਬੀਜੇਪੀ, ਨਾ ਅਕਾਲੀ, ਆਪਾਂ ਸ਼ਹਿਰ ਦੇ ਬਣੀਏ।
ਅਸੀਂ ਮੁਕਤਸਰ
ਗੱਲ ਨਿਬੜੀ।
ਸਾਲ ਬਾਅਦ ਉਹ ਸਾਰੇ ਭੁੱਲ ਜਾਣਗੇ ਲੋਕ।
ਹਾਂ।
ਮੈਂ ਤਾਂ ਜੀ ਸੱਦ ਕੇ ਆਏ ਹੋ, ਆਪਾਂ ਤੁਹਾਡੇ ਨਾਲ।
ਸਫਾਈ ਹੈ।
ਕੁਰਸੀ ਦਾ ਚੁੱਕ ਕੇ।
ਉਹਦਾ ਤੁਸੀਂ ਹਾਲਾਤ ਵੇਖਿਓ ਕੀ ਹੈ। ਪਿਛਲੇ ਤੀਜੇ ਮਹੀਨੇ ਦੀ ਆਰਟੀਆਈ ਚ ਜਵਾਬ ਮਿਲਿਆ ਵੀ ਉਹਦੇ ਰਿਪੇਅਰ ਦੇ ਬਿੱਲ ਦਿਓ। ਕਾਗਜ਼ਾਂ 'ਚ ਰਿਪੇਅਰ ਹੋਈ ਹੈ, ਚੱਲੀ ਵੀ ਹੈ, ਖੜੀ ਇੱਥੇ ਕਬਾੜ ਹੋ ਗਈ। ਕਿੰਨਾ ਕੁਛ ਕਰ
ਪਾਇਆ ਸੀ ਇਹਨਾਂ ਨੇ ਫਿਰ ਤੁਸੀਂ ਪਾਇਆ ਸੀ।
ਫੇਰ ਇੱਕ ਮਸ਼ੀਨ ਇੱਕ ਮਿੰਟ ਹੋਰ ਦੱਸਦਾ।
ਪੰਜ ਚਾਰ ਪੁਰਾਣੇ ਮੁਲਾਜ਼ਮ ਆ, ਉਹ ਖਾ ਹੀ ਗਏ ਸ਼ਹਿਰ। ਖਾ ਹੀ ਗਏ।
ਇੱਕ ਹੋਰ ਦੱਸਦਾ, 1 ਕਰੋੜ ਤੇ 40 ਜਾਂ 45 ਲੱਖ ਦਾ ਟੈਂਡਰ ਸੀ, ਕੂੜਾ ਇੱਥੋਂ ਚੱਕ ਕੇ ਸ਼ਹਿਰ ਚੋਂ ਡੰਪ ਸਾਈਟ ਤੇ ਲਿਜਾਓ। ਮਸ਼ੀਨ ਦੇ ਹਾਲਾਤ ਵੇਖ ਲਿਓ, ਸਾਫ਼ ਕਰਕੇ ਉਹਨੂੰ ਕੂੜਾ ਸਾਫ਼ ਕਿਵੇਂ ਕਰਨਾ ਸੀ? ਪਲਾਸਟਿਕ ਅੱਡ ਕੱਢ ਕੇ, ਮਿੱਟੀ ਅੱਡ, ਥੱਲੋਂ ਗਲ ਜਾਂਦਾ, ਉਹਦੀਆਂ ਗੱਠਾਂ ਮਾਰ ਕੇ ਬਸ। ਮਸ਼ੀਨ ਥੋੜੇ ਚਿਰ ਚੱਲੀ, ਠੇਕੇਦਾਰ ਆਪਦੇ ਪੈਸੇ ਲੈ ਕੇ ਹੋ ਗਿਆ, ਕਬਾੜ ਹੋਈ ਜਾਂਦੀ ਸੀ, ਉਹਦੀ ਵੀਡੀਓ ਵੀ ਮਾੜੀ ਜੀ ਰਿਪੇਅਰ ਹੋ ਗਈ। ਉੱਥੋਂ ਕੂੜਾ ਜਿਹੜਾ ਸਾਹਿਬ ਨੇ ਚੱਕ ਕੇ ਸਿੱਟਿਆ, ਪਤਾ ਕਿਵੇਂ ਗਿਆ? ਸਿੱਧਾ ਲਾ ਕੇ ਜੇਸੀਬੀ, ਟਰਾਲੀਆਂ ਖੜੀਆਂ, ਚੱਕ ਚੱਕ 300 ਟਰਾਲੀ ਦੀ ਪਰਚੀ ਮੇਰੇ ਕੋਲੇ ਪਈ ਹੈ ਜਿਹੜੀ ਉੱਥੋਂ ਭਰ ਕੇ ਉਹ ਕੂੜਾ, ਤੁਸੀਂ ਵੀਡੀਓ ਵੀ ਪਈ ਹੈ, ਸ਼ਹਿਰ ਦੇ ਅੱਡ ਅੱਡ ਹਿੱਸਿਆਂ 'ਚ ਖਿਲਾਰਦੇ। ਤੁਸੀਂ ਬਠਿੰਡਾ ਰੋਡ ਤੋਂ ਆਓਗੇ, ਤੁਹਾਨੂੰ ਉਹੋ ਜਿਹਾ ਹੀ ਕੂੜਾ ਸ਼ਹਿਰ ਦੀ ਐਂਟਰੀ ਤੋਂ ਉੱਥੇ ਮਿਲੂ। ਕੋਟਕਪੂਰਾ ਰੋਡ, ਜਲਾਲਾਬਾਦ ਰੋਡ, ਥੋੜਾ ਥੋੜਾ ਗਲਿਆ ਜਿਹਾ, ਉਹ ਉੱਥੋਂ ਟਰਾਲੀ ਭਰਦੇ ਸੀ, ਚੱਕ ਕੇ ਲਿਜਾ ਕੇ ਬਾਹਰ ਸਿੱਟੀ। ਤੁਸੀਂ ਉਹ ਪੁਆਇੰਟਾਂ ਤੇ ਵੇਖਿਆ ਨਾ, ਹੁਣ ਇਹ ਤਾਂ ਹੈ ਨਹੀਂ ਵੀ ਉਹੋ ਜਿਹਾ ਹੀ ਕੂੜਾ ਕੋਟਕਪੂਰਾ ਰੋਡ ਤੇ ਆ, ਉਹੀ ਬਠਿੰਡਾ ਰੋਡ ਤੇ, ਉਹੀ ਉੱਥੇ। ਫਿਰ ਕੂੜੇ ਨੂੰ ਅੱਗ ਲੱਗਦੀ ਸੀ ਬਾਹਰ ਹੀ, ਉਹਦੇ ਇੱਕ ਸਾਈਡ ਤੇ ਇੱਕ ਇਲੀਗਲ ਡੰਪ ਬਣਿਆ।
ਕਹਿਣਾ ਚਾਹੋਗੇ?
ਅੱਜ ਅਸੀਂ ਸ਼ਹਿਰ ਨਿਵਾਸੀ ਸ਼੍ਰੀ ਮੁਕਤਸਰ ਸਾਹਿਬ ਦੇ ਜਿੰਨੇ ਵੀ ਜ਼ਿੰਮੇਵਾਰ ਲੋਕ ਹੈ, ਉਹ ਸਾਰੇ ਪ੍ਰਧਾਨ ਨਗਰ ਕੌਂਸਲ ਜੀ ਨੂੰ ਮਿਲਣ ਆਏ ਸੀਗੇ। ਇਸ ਸੰਬੰਧ ਵਿੱਚ ਇੱਕ ਮੀਟਿੰਗ ਸੀ, ਜੋ ਸ਼ਹਿਰ ਦਾ ਇੱਕ ਬੁਰਾ ਹਾਲ ਹੋ ਚੁੱਕਿਆ ਹੈ। ਪਰ ਮੀਟਿੰਗ ਦੇ ਵਿੱਚ ਗੱਲਾਂ ਹੀ ਨਿਕਲ ਕੇ ਆਈਆਂ। ਐਮਸੀ ਸਾਹਿਬਾਨ ਵੀ ਕੁਝ ਮੌਜੂਦ ਸਨ ਔਰ ਕੁਝ ਪ੍ਰੈਸ ਵਾਲੇ ਵੀ ਉੱਥੇ ਮੌਜੂਦ ਸਨ। ਅਸੀਂ ਖੁੱਲੇ ਤੌਰ ਤੇ ਪ੍ਰਧਾਨ ਸਾਹਿਬ ਨੂੰ ਇਹ ਪੁੱਛਿਆ ਵੀ ਤੁਸੀਂ ਇੱਕ ਇਹ ਗੱਲ ਦੱਸੋ ਵੀ ਜੋ ਅਫਸਰ ਤੁਹਾਡੇ ਕਹੇ ਤੇ ਕੰਮ ਨਹੀਂ ਕਰਦੇ, ਤੁਸੀਂ ਅੱਜ ਤੱਕ ਆਪਦੀ ਟਰਮ ਦੇ ਵਿੱਚ ਕਿੰਨੇ ਅਫਸਰਾਂ ਦੇ ਐਕਸ਼ਨ ਲਿਆ? ਪਰ ਪ੍ਰਧਾਨ ਜੀ ਮੈਨੂੰ ਨਹੀਂ ਲੱਗਦਾ ਇਸ ਗੱਲ ਦਾ ਜਵਾਬ ਦੇ ਪਾਏ, ਕਿਉਂਕਿ 2 ਸਾਲ ਤੋਂ ਕੰਮ ਰੁਕੇ ਹੋਏ ਆ ਸ਼ਹਿਰ ਦੇ ਵਿੱਚ, ਸ਼ਹਿਰ ਦਾ ਸੱਤਿਆਨਾਸ਼ ਵੱਜ ਚੁੱਕਿਆ ਹੈ। ਔਰ ਸ਼੍ਰੀ ਮੁਕਤਸਰ ਸਾਹਿਬ 40 ਮੁਕਤਿਆਂ ਦੀ ਪਵਿੱਤਰ ਧਰਤੀ ਤੋਂ ਲੋਕ, ਅੱਗੇ ਵੀ ਮੈਂ ਗੱਲ ਕਹਿਣਾ, ਗਲਤ ਸੰਦੇਸ਼ ਲੈ ਕੇ ਜਾਂਦੇ ਆ, ਕਿਉਂਕਿ ਇੱਥੇ ਬਹੁਤ ਪ੍ਰਚਲਿਤ ਮੇਲਾ ਮਾਘੀ ਦਾ ਲੱਗਦਾ ਹੈ, ਜਿੱਥੇ ਲੱਖਾਂ ਦੀ ਤਾਦਾਦ ਵਿੱਚ ਸ਼ਰਧਾਲੂ ਆਉਂਦੇ ਆ। ਪਰ ਮੈਂ ਇਹ ਗੱਲ ਇੱਥੇ ਕਹੀ ਹੈ ਜੋ ਨਗਰ ਕੌਂਸਲ ਦੇ ਪ੍ਰਧਾਨ ਸਾਹਿਬ ਆ ਜਾਂ ਐਮਸੀ ਸਾਹਿਬਾਨ ਆ ਜਾਂ ਜਿੰਨੇ ਵੀ ਲੀਡਰ ਸਾਹਿਬਾਨ ਬੈਠੇ ਆ, ਵੀ ਜੇਕਰ ਤੁਸੀਂ ਸ਼੍ਰੀ ਮੁਕਤਸਰ ਸਾਹਿਬ ਦੀ ਪਵਿੱਤਰ ਧਰਤੀ ਨੂੰ ਪਿਆਰ ਕਰਦੇ ਹੋ ਤਾਂ ਤੁਸੀਂ ਨਾਨ ਪੋਲੀਟੀਕਲੀ ਹੋ ਕੇ ਸਿਰਫ ਮੁਕਤਸਰ ਸਾਹਿਬ ਦੇ ਪੁੱਤ ਹੋਣ ਦੇ ਨਾਤੇ ਸ਼੍ਰੀ ਮੁਕਤਸਰ ਸਾਹਿਬ ਲਈ ਕੰਮ ਕਰੋ ਔਰ ਵੋਟ ਬੈਂਕ ਦੀ ਰਾਜਨੀਤੀ ਨਾ ਕਰੋ। ਇਸ ਕਰਕੇ ਵੀ ਤਾਂ ਜੋ ਮੁਕਤਸਰ ਸ਼ਹਿਰ ਦਾ ਸੁਧਾਰ ਹੋ ਸਕੇ। ਪਰ ਪ੍ਰਧਾਨ ਸਾਹਿਬ ਨੂੰ ਇਹ ਵੀ ਬੇਨਤੀ ਕੀਤੀ ਹੈ, ਪ੍ਰਧਾਨਗੀ ਕਰਨੀ ਤਾਂ ਕਿੱਲ ਵਾਂਗੂ ਬਣ ਕੇ ਕਰੋ, ਭੋਲੇ ਬਣ ਕੇ ਪ੍ਰਧਾਨਗੀ ਨਹੀਂ ਹੋਣੀ, ਤੁਹਾਡੀ ਕਿਸੇ ਨੇ ਗੱਲ ਨਹੀਂ ਸੁਣਨੀ ਗੀ। ਇਹ ਅਸੀਂ ਬੇਨਤੀਆਂ ਕਰ ਰਹੇ ਹਾਂ ਪ੍ਰਧਾਨ ਸਾਹਿਬ ਨੂੰ ਔਰ ਅਸੀਂ ਆਉਣ ਵਾਲੇ ਸਮੇਂ ਬਾਰੇ ਪੁੱਛ ਰਹੇ ਹਾਂ ਵੀ ਤੁਸੀਂ ਹੁਣ ਤੁਹਾਡਾ ਅਗਲਾ ਕੀ ਸਟੈਂਡ ਹੈ। ਸਾਨੂੰ ਦਿੱਤੇ ਹੋਏ ਜੋ ਤੁਸੀਂ ਟੈਂਡਰ ਹੈ, ਜਿਹੜੇ ਅਫਸਰ ਰੋਕਦੇ ਆ, ਉਹਨਾਂ ਦਾ ਨਾਮ ਜਨਤਕ ਕਰੋ, ਪਬਲਿਕਲੀ ਇਸ ਗੱਲ ਨੂੰ ਸ਼ੋਅ ਕਰੋ।
ਮੇਰਾ ਨਾਮ ਸੰਜੀਵ ਕੁਮਾਰ ਟਿੰਕੂ ਹੈ ਜੀ। ਅੱਜ ਕਮੇਟੀ 'ਚ ਆਏ ਸੀ, ਪ੍ਰਧਾਨ ਜੀ ਨੂੰ ਮਿਲੇ ਆ ਜੀ। ਸ਼ਹਿਰ ਦੀਆਂ ਸਮੱਸਿਆਵਾਂ ਬਾਰੇ ਦੱਸਿਆ। ਸ਼ਹਿਰ ਦਾ ਬੁਰਾ ਹਾਲ ਹੈ, ਕਿਤੇ ਕੋਈ ਸਫਾਈ ਨਹੀਂ ਹੁੰਦੀ, ਥਾਂ ਥਾਂ ਤੇ ਕੂੜਿਆਂ ਦੇ ਡੰਪ ਪਏ ਆ, ਲੋਕ ਬਹੁਤ ਦੁਖੀ ਹੈ ਜੀ। ਪਰ ਆਏ ਆ, ਮੈਨੂੰ ਤਾਂ ਲੱਗਦਾ ਨਹੀਂ ਸ਼ਾਇਦ ਕੋਈ ਮਸਲਾ ਹੱਲ ਹੋਊਗਾ, ਬਾਕੀ ਹੋ ਜੇ ਤਾਂ ਉਹ ਵਾਹਿਗੁਰੂ ਦੀ ਕਿਰਪਾ ਹੈ ਜੀ।
ਆਪਾਂ ਨਹੀਂ ਖੜੇ ਚੰਗੇ ਲੱਗਦੇ ਨਾਲ।
ਕੀ ਕਹਿਣਾ ਚਾਹੋਗੇ ਜਿਹੜੇ ਸਮਾਜ ਸੇਵੀ ਇਕੱਠੇ ਹੋ ਕੇ?
ਆਪਾਂ ਤਾਂ ਕਹਿਣ ਵਾਲੇ ਆ ਇਹਨਾਂ ਨੂੰ।
ਅੱਜ ਪਹਿਲਾਂ ਤਾਂ ਮੈਂ ਸਾਰੇ ਸ਼ਹਿਰ ਦੇ ਐਨਜੀਓ ਇੱਥੇ ਅੱਜ ਆਏ ਆ, ਦਸਵੇਂ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਤੇ ਪਵਿੱਤਰ ਧਰਤੀ ਤੇ ਆਏ ਆ ਔਰ ਇਹ ਸਾਰੇ ਸ਼ਹਿਰ ਦੀ ਭਲਾਈ ਵਾਸਤੇ, ਸ਼ਹਿਰ ਦੀ ਸਫਾਈ ਵਾਸਤੇ, ਸ਼ਹਿਰ ਦੇ ਕੰਮਾਂ ਕਾਰਾਂ ਵਿੱਚ ਮੇਰੇ ਕੋਲ ਆਏ ਆ। ਇਹਨਾਂ ਨੂੰ ਮੈਂ ਸਾਰੀ ਡਿਟੇਲ ਦੱਸਤੀ ਹੈ ਵੀ ਆਹ ਕਾਰਨ ਆ, ਪਹਿਲਾਂ ਸਾਡੇ ਕੰਮ ਚੱਲਦੇ ਰਹੇ ਆ। ਮੈਂ ਅਫਸਰਾਂ ਨੂੰ ਚਿੱਠੀਆਂ ਕੱਢਤੀਆਂ, ਆਹ ਲੈਟਰ ਵੀ ਦਿਖਾਤਾ ਇਹਨਾਂ ਨੂੰ, ਮੈਂ ਇੱਕ ਨੰਬਰ ਵੀ ਦੱਸਤਾ, ਮੈਂ ਆਹ ਪੇਪਰ ਭੇਜਿਆ ਹੋਇਆ ਜੀ। 100 ਸਵੀਪਰ, 35, 31 ਛੋਟੇ ਹਾਥੀ, 35 ਹੈਲਪਰ, 35 ਡਰਾਈਵਰ ਸ਼ਹਿਰ ਦੀ ਸਫਾਈ ਵਾਸਤੇ ਕਰਨਾ, ਪਰ ਹਾਲਤ ਅਫਸਰਾਂ ਨੇ ਕੋਈ ਉਸ ਤੇ ਕਾਰਵਾਈ ਨਹੀਂ ਕੀਤੀ। ਮੇਰੇ ਭੇਜੇ ਹੋਏ ਟੈਂਡਰ ਉੱਥੋਂ ਵਾਪਸ ਕਰਾ ਲਏ ਆ। ਇਹ ਹੁਣ ਕਾਰਨ ਅਫਸਰਾਂ ਨੂੰ ਮੈਂ ਪੁੱਛਿਆ ਜਾਊਗਾ ਫਿਰ ਦੁਬਾਰਾ ਕਿ ਵੀ ਐਨਜੀਓ ਸਾਹਿਬ ਸਾਰੇ ਆਏ ਸੀ, ਮੈਨੂੰ ਦੱਸਿਆ ਜਾਵੇ ਟੈਂਡਰ ਕਿਉਂ ਨਹੀਂ ਲੱਗਾ।
ਪ੍ਰਧਾਨ ਜੀ, ਕਾਰਨ ਕੀ ਹੈ ਜਿਹੜਾ ਇੰਨੇ ਟਾਈਮ ਤੋਂ ਜਿਹੜਾ ਟੈਂਡਰ ਹੈ ਜੋ ਉਹਨਾਂ ਨੇ
ਹੁਣ ਇਹ ਦੇਖੋ, ਗੱਲ ਸੁਣੋ, ਇਹ ਸਰਕਾਰ ਨੂੰ ਚਾਹੀਦਾ ਜੀ, ਜੋ ਇੱਕ ਬੇਨਤੀ ਕਰ ਸਰਕਾਰ ਨੂੰ ਚਾਹੀਦੀ ਵੀ ਟੈਂਡਰ ਲਾਏ। ਸਰਕਾਰ ਨੂੰ ਪਹਿਲਾਂ ਅਸੀਂ ਸੀਐਮ ਤੱਕ ਚਿੱਠੀਆਂ ਲਿਖ ਸਕਦੇ ਹਾਂ। ਪਹਿਲਾਂ 8 ਕਰੋੜ ਦੇ ਪਹਿਲਾਂ ਟੈਂਡਰ ਲਾਏ ਸੀਗੇ। ਸੂਦਨ ਸਾਹਿਬ ਨੂੰ ਅਸੀਂ ਦੇਖ ਦੋ, ਮਤਲਬ ਅਸੀਂ 2022 ਜਦੋਂ ਇਲੈਕਸ਼ਨ ਸੀ ਐਮਪੀ, ਉਦੋਂ 8 ਕਰੋੜ ਦੇ ਟੈਂਡਰ ਲਾਏ ਆ। ਅਸੀਂ ਉਹ ਲਿਖ ਕੇ ਦੇ ਕੇ ਵੀ ਸਾਡੇ ਕੰਮ ਕਿਉਂ ਨਹੀਂ ਲੱਗਦੇ, ਲੱਗਦੇ ਨਹੀਂ ਪਏ। ਅੱਜ ਤੱਕ ਕੰਮ ਨਹੀਂ ਲਾਉਂਦੇ ਪਏ। ਆਪਦੀ ਮਰਜ਼ੀ ਨਾਲ ਜਿਹੜਾ ਮਰਜ਼ੀ ਕਰੇ। ਅਸੀਂ ਚੱਲ ਆਫਟਰ ਪ੍ਰਧਾਨ ਦਾ ਇੱਕੋ ਮੇਰਾ ਫਰਜ਼ ਬਣਦਾ ਵੀ ਸ਼ਹਿਰ ਦੀ ਸਫਾਈ ਕਰਾਈਏ ਔਰ ਸਾਰੇ ਸ਼ਹਿਰ ਦਾ ਕੰਮ ਕਰਾਈਏ। ਹੁਣ ਇਹਨਾਂ ਨੇ ਅਫਸਰਾਂ ਨੇ 6 ਮਹੀਨੇ ਹੋ ਗਏ, ਆਹ ਇੱਕ ਟੈਂਡਰ ਇੱਕ ਲਿਆ 8 ਕਰੋੜ ਦਾ, ਸਾਰੇ ਕੋਈ ਟੈਂਡਰ ਨਹੀਂ ਲੱਗ ਰਿਹਾ।